ਇਹ ਮੈਟਰੋ ਸਟੇਸ਼ਨ ਇਹਨਾਂ ਦੇ ਦੁਨੀਆ ਦੇ ਅੱਧੇ ਦੇਸ਼ਾਂ ਦੇ ਏਅਰਪੋਰਟ ਨਾਲੋਂ ਵੀ ਘੈਂਟ ਬਣੇ ਹੋਏ ਨੇ ਯਾਰ। ਤੁਸੀਂ ਆਪ ਸੋਚੋ ਵੀ ਇਹਨਾਂ ਲੋਕਾਂ ਕੋਲ ਪੈਸਾ ਕਿੰਨਾ ਹੋਊਗਾ ਵੀ ਅਰਬਾਂ ਖਰਬਾਂ ਰੁਪਈਆ ਇਹਨਾਂ ਨੇ ਮੈਟਰੋ ਸਟੇਸ਼ਨਾਂ ਦੀ ਖਰਚ ਕਰ ਰੱਖਿਆ ਯਾਰ। ਸਟੇਸ਼ਨ ਦੇ ਉੱਤੇ ਨਾ ਇੱਥੇ ਰੋਬੋਟ ਵੀ ਖੜਾ ਬਾਈ। ਇਹ ਰੋਬੋਟ ਜਿਹੜਾ ਹੈਗਾ ਇਹ ਟਿਕਟਾਂ ਕੱਟਣ ਵਾਸਤੇ ਬਣਾਇਆ ਹੋਇਆ। ਕੈਮਰੇ ਕੂਮਰੇ ਲੱਗੇ ਨੇ, ਚਾਈਨੀਜ਼ ਭਾਸ਼ਾ ਦੇ ਵਿੱਚ ਆ। ਆ ਵੀ ਚੈਟ ਦੀ ਆਪਸ਼ਨ ਆ ਤੇ ਇੱਥੋਂ ਤੁਸੀਂ ਆਪਦੀ ਟਿਕਟ ਵੀ ਕੱਢ ਸਕਦੇ ਹੋ ਯਾਰ। ਓ ਯਾਰ, ਆਹ ਕੀ ਬਣਾਇਆ ਪਿਆ? ਤੇ ਉਹਦੇ ਵਿੱਚ ਮੱਛੀਆਂ ਨੇ, ਆਹ ਦੇਖੋ ਡੋਲਫਿਨ। ਇਹ ਆ ਜੀ ਲੁਕਿਨ ਕਾਫੀ, ਜਿਹੜਾ ਕਿ ਚਾਈਨਾ ਦਾ ਆਪਦਾ ਬ੍ਰਾਂਡ ਆ। ਇਹ ਬ੍ਰਾਂਡ ਚਾਈਨਾ ਨੇ ਲਾਂਚ ਕੀਤਾ ਸੀ ਸਟਾਰਬਕ ਨੂੰ ਟੱਕਰ ਦੇਣ ਵਾਸਤੇ, ਜਿਹੜੇ ਦੇ ਵਿੱਚੋਂ ਕਾਮਯਾਬ ਹੋ ਗਏ। ਅੱਜ ਇਸ ਬ੍ਰਾਂਡ ਦੀ ਸੇਲ ਸਟਾਰਬਕ ਦੇ ਬਰਾਬਰ ਆ। ਇਹ ਕੈਫੇ ਬਣਿਆ ਹੋਇਆ ਖਾਲੀ ਖਾਲੀ ਤਾਂ ਪਿਆ ਕਿਉਂਕਿ ਸਵੇਰ ਦਾ ਸੱਤ ਵਜੇ ਦਾ ਟਾਈਮ ਆ ਤੇ ਸਦੇਹਾ ਉੱਠ ਖੜੇ ਅੱਜ। ਬਾਹਰ ਸੜਕਾਂ ਤੇ ਵੀ ਟਾਵਾਂ ਟੱਲਾ ਬੰਦਾ ਹੀ ਆ। ਤੇ ਕਾਰਨ ਭਾਈ ਇਹ ਆ, ਚਾਈਨਾ ਮੰਗਦਾ ਟਾਈਮ। ਜਿੰਨੀ ਕੁ ਸਪੀਡ ਮੇਰੀ ਹੈ ਇੱਥੇ ਘੁੰਮਣ ਦੀ, ਮੈਨੂੰ ਲੱਗਦਾ ਵੀ ਮਹੀਨੇ ਦੇ ਵਿੱਚ ਤਾਂ ਮੈਥੋਂ ਦੋ ਸ਼ਹਿਰ ਹੀ ਘੁੰਮੇ ਜਾਣੇ ਨੇ। ਸੋ ਮੈਂ ਰਾਤ ਪਲਾਨ ਬਣਾਇਆ ਵੀ ਸਵੇਰੇ ਸਦੇਹਾਂ ਉੱਠਿਆ ਕਰਾਂਗੇ, ਲੇਟ ਨਾਈਟ ਤੱਕ ਘੁੰਮਿਆ ਕਰਾਂਗੇ ਤੇ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨੇ ਵੱਧੋ ਵੱਧ ਆਪਾਂ ਦੇਖੀਏ ਤੇ ਛੇਤੀ ਤੋਂ ਛੇਤੀ ਨਿਬੇੜਨ ਦੀ ਕੋਸ਼ਿਸ਼ ਕਰੀਏ। ਹਜੇ ਘੁੰਮੇ ਹੀ ਕੁਛ ਨਹੀਂ ਤੇ ਦਿਨ ਮੈਨੂੰ ਦਸ ਹੋ ਗਏ। ਸੋ ਹਜੇ ਆਪਾਂ ਪਿੰਡ ਵੀ ਦੇਖਣੇ ਨੇ, ਪਹਾੜ ਵੀ ਦੇਖਣੇ ਨੇ, ਨਦੀਆਂ ਵੀ ਦੇਖਣੀਆਂ ਨੇ, ਬਹੁਤ ਕੁਝ ਦੇਖਣ ਵਾਲਾ। ਸੋ ਟਾਈਮ ਘੱਟ ਜੂਗਾ, ਤਾਂ ਕਰਕੇ ਫਿਰ ਮੈਂ ਸਦੇਹਾਂ ਉੱਠ ਖੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੁਨੀਆ ਦੇ ਸਭ ਤੋਂ ਜ਼ਿਆਦਾ ਐਡਵਾਂਸ ਸ਼ਹਿਰ ਸ਼ੈਂਜਨ ਦੇ ਵਿੱਚ ਆਪਾਂ ਘੁੰਮ ਰਹੇ ਹਾਂ ਜੀ। ਦੋ ਕਰੋੜ ਦੀ ਆਬਾਦੀ ਵਾਲਾ ਸ਼ਹਿਰ ਆ। ਇਹਦੇ ਬਾਰੇ ਗੱਲਾਂ ਬਾਤਾਂ, ਹਿਸਟਰੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੱਸਤਾ ਸੀ ਤੇ ਚਾਈਨਾ ਬਾਰੇ ਵੀ ਕੀ ਲੋਕਾਂ ਦਾ ਹਿਸਾਬ ਕਿਤਾਬ ਆ, ਪੀਆਰ ਦਾ ਕੀ ਹਿਸਾਬ ਕਿਤਾਬ ਆ, ਜਿਹੜੇ ਆਪਣੇ ਪੰਜਾਬੀ ਪਿਛਲੇ ਵੀਹ ਸਾਲਾਂ ਤੋਂ ਚਾਈਨਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੀ ਜ਼ਬਾਨੀ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ ਸੀ। ਸੋ ਅੱਜ ਇੱਕ ਨਵਾਂ ਐਕਸਪੈਰੀਮੈਂਟ ਕਰਾਂਗੇ ਜੀ। ਅੱਜ ਵੈਸੇ ਤਾਂ ਸ਼ੈਂਜਨ ਦੇ ਵਿੱਚ ਨਾ ਚਾਰ ਸੌ ਤੋਂ ਉੱਤੇ ਮੈਟਰੋ ਸਟੇਸ਼ਨ ਬਣੇ ਹੋਏ ਨੇ। ਅੱਜ ਆਪਾਂ ਇਹਨਾਂ ਦਾ ਮੈਟਰੋ ਸਟੇਸ਼ਨ ਦਾ ਆਟੋਮੈਟਿਕ ਸਿਸਟਮ ਦੇਖਾਂਗੇ ਵੀ ਕਿੰਨਾ ਕੁ ਐਡਵਾਂਸ ਆ ਤੇ ਕਿੰਨੇ ਕੁ ਸੋਹਣੇ ਇਹਨਾਂ ਦੇ ਮੈਟਰੋ ਸਟੇਸ਼ਨ ਬਣੇ ਹੋਏ ਨੇ, ਕਿਉਂਕਿ ਮੈਂ ਸੁਣਿਆ ਸੀ ਵੀ ਇਹਨਾਂ ਦੇ ਮੈਟਰੋ ਸਟੇਸ਼ਨ ਕਈ ਦੇਸ਼ਾਂ ਦੇ ਏਅਰਪੋਰਟਾਂ ਦੇ ਨਾਲੋਂ ਵੀ ਜ਼ਿਆਦਾ ਐਡਵਾਂਸ ਨੇ ਤੇ ਸੋਹਣੇ ਬਣੇ ਹੋਏ ਨੇ, ਵੀ ਇਹਨਾਂ ਨੇ ਅਰਬਾਂ ਖਰਬਾਂ ਰੁਪਈਆ ਇੱਕ ਲੋਕਲ ਸਟੇਸ਼ਨਾਂ ਦੇ ਉੱਤੇ ਖਰਚ ਕੀਤਾ ਹੋਇਆ। ਸੋ ਮੇਰੀ ਕੋਈ ਲਿਸਟ ਨਹੀਂ ਬਣਾਈ ਹੋਈ ਵੀ ਮੈਂ ਜਾਣਾ ਕਿੱਥੇ ਆ, ਕਿਉਂਕਿ ਚਾਰ ਸੌ ਤੋਂ ਉੱਤੇ ਸਟੇਸ਼ਨ ਆ। ਮੈਂ ਕੀ ਕਰਨਾ, ਮੈਂ ਰੈਂਡਮਲੀ ਤਿੰਨ ਚਾਰ ਸਟੇਸ਼ਨਾਂ ਤੇ ਜਾਣਾ, ਜਿ- ਜਿੱਥੇ ਮੇਰਾ ਜੀ ਕੀਤਾ ਵੀ ਆਹ ਜਾ ਕੇ ਦੇਖ ਲੈਂਦੇ ਆ ਜਾਂ ਕਿਤੇ ਰਾਹ 'ਚ ਉਤਰ ਜਾਂਗੇ ਤੇ ਦੇਖਦੇ ਆ ਵੀ ਉਹਨਾਂ ਦਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਬਣਿਆ ਕਿਵੇਂ ਦਾ ਹੋਇਆ। ਠੀਕ ਹੈ ਜੀ, ਉਹ ਸਾਹਮਣੇ ਆ ਮੈਟਰੋ ਸਟੇਸ਼ਨ ਯਨਾਨ, ਜਿੱਥੇ ਆਪਾਂ ਰੁਕੇ ਹੋਏ ਆ। ਇਹਦੇ ਪਿਛਲੇ ਪਾਸੇ ਮੇਰਾ ਹੋਟਲ ਆ। ਸਵੇਰੇ ਇਧਰਲੇ ਪਾਸੇ ਨੂੰ ਮੈਂ ਕਾਫੀ ਪੀਣ ਗਿਆ ਸੀ ਦੋ ਤਿੰਨ ਸੌ ਮੀਟਰ।
ਪਰਾਂ ਦੀ ਟੱਪ ਜੀਏ ਯਾਰ, ਕਾਹਨੂੰ ਧੱਕਾ ਕਰਨਾ। ਆਹ ਦੇਖੋ ਬੈਟਰੀ ਵਾਲੀਆਂ ਸਕੂਟਰੀਆਂ, ਲੋਕ ਰਾਤ ਨੂੰ ਐਂ ਖੜਾ ਖੜੂ ਕੇ ਜਾਂਦੇ ਨੇ। ਕਈ ਵਾਰ ਐ ਹੁੰਦਾ ਨਾ, ਫਲੈਟਾਂ 'ਚ ਰਹਿੰਦੇ ਨੇ, ਘਰੇ ਪਾਰਕਿੰਗ ਵਾਲਾ ਸਿਸਟਮ ਨਹੀਂ ਹੁੰਦਾ। ਹੋਟਲ ਬੁਕਿੰਗ ਵਾਸਤੇ ਦੱਸਦਾ ਜੀ, ਚਾਈਨਾ ਦੇ ਵਿੱਚ ਤੁਸੀਂ ਹੋਟਲ ਬੁਕਿੰਗ ਕਰਨੀ ਹੈ ਤਾਂ trip dot com application download ਕਰਕੇ ਉਹ ਤੋਂ ਹੋਟਲ ਬੁਕਿੰਗ ਕਰ ਸਕਦੇ ਹੋ। ਚਾਈਨਾ ਘੁੰਮਣ ਦੇ ਵਿੱਚ ਇੰਨਾ ਬਿਜ਼ੀ ਹੋ ਗਏ ਵੀ ਤੁਹਾਨੂੰ ਚਾਈਨਾ ਦੇ ਨਾਲ ਲੱਗਦੀ ਇਨਫੋਰਮੇਸ਼ਨ ਵੀ ਨਹੀਂ ਦੇ ਸਕੇ ਚੱਜ ਨਾਲ, ਕਿਉਂਕਿ ਚਾਈਨਾ ਇੱਕ ਚੀਜ਼ ਐਸੀ ਆ ਵੀ ਜਿੱਥੇ ਘੁੰਮਣ ਵਾਸਤੇ ਮੈਨੂੰ ਲੱਗਦਾ ਤੁਹਾਨੂੰ ਕਿਸੇ ਪਲੈਨਿੰਗ ਦੀ ਲੋੜ ਨਹੀਂ ਹੈਗੀ। ਤੁਸੀਂ ਘਰੋਂ ਆਪਦਾ ਬੋਰੀਆ ਬਿਸਤਰਾ ਚੱਕੋ, ਨਿਕਲ ਜਾਓ ਸੜਕਾਂ ਤੇ, ਇੱਕ ਕਿਲੋਮੀਟਰ ਦੇ ਵਿੱਚ ਵਿੱਚ ਪਤਾ ਨਹੀਂ ਤੁਹਾਨੂੰ ਕੀ ਕੁਝ ਦੇਖਣ ਨੂੰ ਮਿਲ ਜੇ। ਉਹ ਦੇਖੋ ਕਿੱਡੇ ਕਿੱਡੇ ਕੈਮਰੇ ਲੱਗੇ ਹੋਏ ਨੇ ਯਾਰ। ਇਹ ਇਹਨਾਂ ਦਾ ਮੈਟਰੋ ਸਟੇਸ਼ਨ ਆ ਜੀ, ਸ਼ੁਰੂ ਹੋ ਗਿਆ। ਜਿੰਨੇ ਮੋੜ ਮੁੜੋਗੇ ਓਨੇ ਹੀ ਕੈਮਰੇ ਲੱਗੇ ਹੋਏ ਨੇ। ਫਿਲਹਾਲ ਉੱਪਰ ਜਾਣ ਵਾਸਤੇ ਤਾਂ ਲਿਫਟ ਹੈਗੀ ਆ, ਥੱਲੇ ਯਾਰ ਪੌੜੀਆਂ ਨਾਲ ਜਾਣਾ ਪੈ ਰਿਹਾ। ਇਹ ਬਹੁਤ ਮੈਟਰੋ ਸਟੇਸ਼ਨ ਦੇ ਵਿੱਚ ਹੈਗਾ ਵੀ ਕਈ ਵਾਰ ਤੁਹਾਨੂੰ ਦੋ ਦੋ ਫਲੋਰ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ, ਪਰ ਇਹਦਾ ਵੀ ਇਹਨਾਂ ਨੇ ਇੱਕ ਸੋਲਿਊਸ਼ਨ ਲੱਭਿਆ ਹੋਇਆ। ਐਡਵਾਂਸ ਆ ਕੰਮ। ਜੇ ਕੋਈ ਬਜ਼ੁਰਗ ਬੰਦਾ ਆਪਾਂ ਸੋਚੀ ਵੀ ਪੌੜੀਆਂ ਕਿਵੇਂ ਚੜੂਗਾ ਨਾ, ਇਹਨਾਂ ਨੇ ਦੂਜੀਆਂ ਲਿਫਟਾਂ ਲਾਈਆਂ ਹੋਈਆਂ ਨੇ ਬੰਦ ਵਾਲੀਆਂ ਇੱਧਰਲੇ ਪਾਸੇ। ਲੋ ਜੀ, ਸਟੇਸ਼ਨ ਤੇ ਆ ਗਏ ਆ। ਇੱਧਰਲੇ ਪਾਸਿਓਂ ਆਪਣਾ ਸਮਾਨ ਚੈੱਕ ਹੋਊਗਾ, ਫੇਰ ਆਪਾਂ ਅੰਦਰ ਜਾਵਾਂਗੇ। ਪਰ ਉਸ ਤੋਂ ਪਹਿਲਾਂ ਇਹਨਾਂ ਨੇ ਇੱਥੇ ਮਸ਼ੀਨਾਂ ਲਾਈਆਂ ਹੋਈਆਂ ਨੇ ਟਿਕਟਾਂ ਲੈਣ ਵਾਸਤੇ, ਤੇ ਸਾਰਾ ਮੈਪ ਇਹਨਾਂ ਨੇ ਮੈਟਰੋ ਦਾ ਇੱਥੇ ਦਿੱਤਾ ਹੋਇਆ। ਤੁਸੀਂ ਇਹਨੂੰ ਇੱਥੋਂ ਨਾ ਜ਼ੂਮ ਵੀ ਕਰ ਸਕਦੇ ਹੋ। ਆਹ ਦੇਖੋ, ਡਬਲ ਕਲਿੱਕ ਕਰਕੇ ਜ਼ੂਮ ਹੋ ਜਾਂਦਾ। ਇਹ ਕੀ ਹੋ ਗਿਆ? ਅੱਛਾ, ਇਹ ਤਾਂ ਉਹ ਮੰਗਣ ਲੱਗ ਗਿਆ, ਕੋਈ ਟਿਕਟ ਬੁੱਕ ਹੋ ਗਈ ਧੱਕੇ ਨਾਲ ਹੀ। ਇੱਥੇ ਯਾਰ ਖਾਸਾ ਗਾਹਾਂ ਲੰਘ ਗਿਆ ਕੰਮ। ਮਤਲਬ ਇਹ ਇੱਥੇ ਹੁਣ ਇਹ ਚੱਕਰ ਪੈ ਗਿਆ ਬਈ ਭਾਸ਼ਾ ਇੰਗਲਿਸ਼ ਸਿਲੈਕਟ ਕਰੋ ਪਹਿਲਾਂ। ਆਹ ਦੇਖੋ, ਇੰਗਲਿਸ਼ ਸਿਲੈਕਟ ਕਰਨ ਤੋਂ ਬਾਅਦ ਜਿੰਨੇ ਇੱਥੇ ਸਟੇਸ਼ਨ ਨੇ, ਠੀਕ ਆ, ਤੇ ਜਿੱਥੋਂ ਇਧਰੋਂ ਐਂ ਚੈੱਕ ਕਰਕੇ ਇੱਥੇ ਤੁਸੀਂ ਆਪਦੇ ਪੈਸੇ ਪਾਉਣੇ ਨੇ, ਨੋਟ ਪਾਉਣੇ ਨੇ, ਤੇ ਜਿੰਨੇ ਦੀ ਟਿਕਟ ਹੋਊਗੀ ਓਨੇ ਦੀ ਟਿਕਟ ਦੇ ਇਹਨਾਂ ਨੇ ਪੈਸੇ ਕੱਟ ਲੈਣੇ ਨੇ ਤੇ ਖੁੱਲੇ ਪੈਸੇ ਤੁਹਾਨੂੰ ਇੱਥੋਂ ਬਾਹਰ ਕੱਢ ਦੇਣਗੇ। ਠੀਕ ਆ, ਜੇ ਤੁਹਾਡੇ ਕੋਲ ਠੋਲੂ ਨੇ ਤਾਂ ਠੋਲੂ ਪਾਉਣ ਵਾਸਤੇ ਇਹਨਾਂ ਨੇ ਅਲੱਗ ਤੋਂ ਇੱਥੇ ਉਹ ਬਣਾਈ ਹੋਈ ਆ ਮੋਰਾ ਜਿਹਾ। ਹੁਣ ਆਪਾਂ ਇੱਥੋਂ ਸਕੈਨ ਕਰਾ ਦਈਏ ਆਪਣਾ ਬੈਗ। ਮੇਰੇ ਕੋਲ ਮੈਟਰੋ ਦਾ ਕਾਰਡ ਬਣਿਆ ਹੋਇਆ। ਇਹ ਕਾਰਡ ਜਿਹੜਾ ਹੈਗਾ ਜੀ, ਸਕੈਨ ਕਰੋ ਇੱਥੇ, ਉਹ ਖੁੱਲ ਗਿਆ। ਸਾਰੇ ਸਾਢੇ ਛੇ ਰੁਪਏ ਰਹਿ ਗਏ ਮੇਰੇ ਕੋਲ। ਇਹ ਸੈਵਨ ਇਲੈਵਨ ਜਿਹੜੇ ਸਟੋਰ ਹੁੰਦੇ ਨੇ ਨਾ, ਉੱਥੋਂ ਇਹ ਕਾਰਡ ਰੀਚਾਰਜ ਹੋ ਜਾਂਦਾ। ਇਹ ਸਾਢੇ ਛੇ ਤੋਂ ਬਾਅਦ ਮੈਂ ਇਹਦੇ ਵਿੱਚ ਹੋਰ ਪੈਸੇ ਨਹੀਂ ਪਵਾ ਸਕਦਾ, ਕਿਉਂਕਿ ਜਿਹੜੇ ਸ਼ਹਿਰ ਦੇ ਵਿੱਚੋਂ ਮੈਂ ਇਹ ਕਾਰਡ ਬਣਾਇਆ ਨਾ, ਉਸੇ ਸ਼ਹਿਰ 'ਚੋਂ ਹੀ ਪੈਸੇ ਪੈਣਗੇ, ਨਹੀਂ ਇਸ ਸ਼ਹਿਰ ਦੇ ਵਿੱਚ ਮੈਨੂੰ ਨਵਾਂ ਕਾਰਡ ਬਣਾਉਣਾ ਪਊਗਾ। ਸੋ ਆ ਇਹਨਾਂ ਦਾ ਪਹਿਲਾ ਮੈਟਰੋ ਸਟੇਸ਼ਨ ਆ ਜੀ। ਇਹ ਤਾਂ ਕੋਈ ਖਾਸ ਨਹੀਂ ਲੱਗਿਆ ਮੈਨੂੰ। ਹੁਣ ਆਪਾਂ ਮੈਪ ਦੇਖਦੇ ਹਾਂ, ਤੇ ਮੈਪ ਦੇ ਵਿੱਚ ਮੈਂ ਕੋਈ ਲੋਕੇਸ਼ਨ ਸਿਲੈਕਟ ਕਰਦਾ ਆਪਦੀ ਵੀ ਜਾਣਾ ਕਿੱਥੇ ਆ। ਹਰੇਕ ਮੈਟਰੋ ਸਟੇਸ਼ਨ ਤੇ ਵਾਸ਼ਰੂਮ ਬਣੇ ਹੋਏ ਨੇ।
ਲਿਫਟਾਂ ਲੱਗੀਆਂ ਹੋਈਆਂ ਨੇ ਤੇ ਆਹ ਮੈਪ ਵਾਲਾ ਨਕਸ਼ਾ ਆ ਗਿਆ। ਇੱਥੋਂ ਆਪਾਂ ਰੈਂਡਮਲੀ ਕੋਈ ਵੀ ਚੱਕ ਲੈਂਦੇ, ਕੋਈ ਖਾਸੇ ਦੂਰ ਵਾਲਾ ਕਰਦੇ ਆ। ਸਵੇਰ ਦਾ ਟਾਈਮ ਆ, ਖਾਲੀ ਖਾਲੀ ਪਿਆ ਸਾਰਾ ਕੁਝ। ਲੋ ਜੀ, ਪਲਾਨ ਬਣਾ ਲਿਆ, ਆਪਾਂ ਦੂਰ ਦੂਰ ਜਾਵਾਂਗੇ। ਆਹ ਥਾਂ ਦੇ ਉੱਤੇ ਆਪਾਂ ਖੜੇ ਆ ਤੇ ਇੱਥੋਂ ਇੱਕ ਮੈਂ ਸਿੱਧੀ ਲਾਈਨ ਫੜ ਕੇ ਬਾਹਲੀਆਂ ਮੈਟਰੋ ਨਹੀਂ ਚੇਂਜ ਕਰਦੇ, ਇੱਥੇ ਕਿਤੇ ਆਪਾਂ ਉਤਰਾਂਗੇ, ਠੀਕ ਆ, ਆਖਰੀ ਪੁਆਇੰਟਾਂ ਦੇ ਤੇ। ਦੂਜਾ ਇੱਕ ਆਹ ਨੀਲੀ ਜਿਹੀ ਲਾਈਨ ਆ, ਇਹਦੇ ਵਿੱਚ ਇੱਥੇ ਕਿਤੇ ਆਪਾਂ ਉਤਰਾਂਗੇ। ਵੀ ਆਹ ਦੋ ਪੁਆਇੰਟਾਂ ਤੇ ਦੇਖਾਂਗੇ ਤੇ ਮੁੜ ਘੁੜ ਕੇ ਆਪਾਂ ਆਪਦੇ ਏਰੀਏ ਦੇ ਵਿੱਚ ਵਾਪਸ ਆ ਜਾਵਾਂਗੇ। ਪਹਿਲਾਂ ਆਪਾਂ ਚੱਲਦੇ ਹਾਂ ਜੀ ਲਾਈਨ ਨੰਬਰ ਅੱਠ ਤੇ। ਆਪਾਂ ਸੁਣਦੇ ਹਾਂ ਵੀ ਚਾਈਨਾ ਦੇ ਵਿੱਚ ਲੋਕ ਸਿਰਫ ਚਾਈਨੀਜ਼ ਬੋਲਦੇ ਨੇ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਇਹਨਾਂ ਨੂੰ ਸਹੀ ਗੱਲ ਆ, ਇੰਗਲਿਸ਼ ਨਹੀਂ ਆਉਂਦੀ, ਪਰ ਥਾਂ ਥਾਂ ਦੇ ਉੱਤੇ ਇਹਨਾਂ ਨੇ ਇੰਗਲਿਸ਼ ਲਿਖੀ ਜ਼ਰੂਰ ਹੋਈ ਆ। ਆਪਦੀ ਭਾਸ਼ਾ ਨੂੰ ਇਹਨਾਂ ਨੇ ਪਹਿਲੇ ਨੰਬਰ ਤੇ ਰੱਖਿਆ, ਪਰ ਅੰਗਰੇਜ਼ੀ ਜ਼ਰੂਰ ਲਿਖੀ ਹੋਈ ਆ। ਟੂਰਿਸਟਾਂ ਦੀ ਹੈਲਪ ਹੁੰਦੀ ਆ। ਜਿੱਥੇ ਮਰਜ਼ੀ ਤੁਸੀਂ ਪੜ੍ਹ ਲਓ, ਉੱਪਰ ਇਹਨਾਂ ਦੀ ਭਾਸ਼ਾ ਤੇ ਥੱਲੇ ਅੰਗਰੇਜ਼ੀ। ਆਹ ਆਪਣੀ ਮੈਟਰੋ ਆ ਗਈ ਜੀ। ਖੁੱਲ ਜਾ ਸਿਮ ਸਿਮ। ਖਾਲੀ ਪਈ ਹੁੰਦੀ ਸਵੇਰੇ ਸਵੇਰੇ।
就係咁啲人啲老婆有啲
ਲਓ ਜੀ, ਉਹ ਲੰਘ ਗਈ ਆਪਣੀ ਮੈਟਰੋ ਤੇ ਜਿਹੜੇ ਸਟੇਸ਼ਨ ਦੇ ਉੱਤੇ ਆਪਾਂ ਜਾਣਾ ਸੀ, ਮੈਪ 'ਚੋਂ ਦੇਖਿਆ ਸੀ, ਉੱਥੇ ਆਪਾਂ ਪਹੁੰਚ ਗਏ ਆ। ਹੁਣ ਇਹਨਾਂ ਦਾ ਇਨਫਰਾਸਟ੍ਰਕਚਰ ਦੇਖ ਕੇ ਆਉਣੇ ਆ। ਉਹ ਤੁਸੀਂ ਦੇਖੋ ਯਾਰ ਕੀ ਬਣਾਇਆ ਪਿਆ ਇਹਨਾਂ ਨੇ ਉੱਪਰ। ਚਾਰ ਸੌ ਦੇ ਵਿੱਚੋਂ ਮੈਂ ਚਾਰ ਚੁਣੇ ਨੇ ਤੇ ਦੇਖਦੇ ਆ ਕੀ ਮਾਹੌਲ ਬਣਦਾ। ਲੈ ਚੰਨ ਚਾਨਣੀ ਰਾਤ ਮਹਿਰਮਾ ਟਿਮਟਮਾਉਂਦੇ ਤਾਰੇ। ਐਡਾ ਬ੍ਰਾਈਟ ਬ੍ਰਾਈਟ ਮਾਹੌਲ ਕੀਤਾ ਪਿਆ ਹੁੰਦਾ ਨਾ, ਲਾਈਟਿੰਗ ਕੀਤੀ ਪਈ ਹੁੰਦੀ ਆ, ਤੁਹਾਨੂੰ ਆਈਡੀਆ ਹੀ ਨਹੀਂ ਹੋਣਾ ਵੀ ਬਾਹਰ ਦਿਨ ਆ ਕਿ ਰਾਤ ਆ ਯਾਰ। ਆਹ ਕੀ ਬਣਾਇਆ ਪਿਆ ਇਹਨਾਂ ਨੇ? ਉਹ ਸਾਰਾ ਏਅਰਪੋਰਟ ਵਾਂਗੂ ਸਿਕਿਉਰਿਟੀ ਚੈਕਿੰਗ ਸਿਸਟਮ ਦੇਖੋ ਤੁਸੀਂ ਕਿੱਡਾ ਵੱਡਾ। ਇੱਥੇ ਵੀ ਪਾਵਰ ਬੈਂਕ ਵਾਲੇ ਆਹ ਲੱਗੇ ਨੇ, ਪਾਵਰ ਬੈਂਕ ਕੱਢ ਸਕਦੇ ਹੋ। ਆਹ ਦੇਖੋ, ਓਏ ਹੋਏ ਹੋਏ ਹੋਏ। ਥੋੜਾ ਜਿਹਾ ਹੋਰ ਗੇੜਾ ਮਾਰ ਕੇ ਦੇਖੀਏ। ਆਹ ਲਿਫਟ ਦੀ ਮੈਂ ਗੱਲ ਕਰਦਾ ਸੀ ਵੀ ਜਿਹੜੇ ਪਾਸੇ ਪੌੜੀਆਂ ਹੁੰਦੀਆਂ ਨੇ ਤਾਂ ਬੰਦਾ ਇਹ ਲਿਫਟ ਥਰੂ ਵੀ ਜਾ ਸਕਦਾ ਅੰਦਰ, ਥੱਲੇ ਵੀ ਉੱਪਰ ਵੀ। ਓ ਯਾਰ, ਆਹ ਕੀ ਬਣਾਇਆ ਪਿਆ? ਸੱਚੀ ਸੋਹਣਾ ਲੱਗ ਰਿਹਾ ਕਿ ਕੈਮਰੇ 'ਚ ਸੋਹਣਾ ਲੱਗ ਰਿਹਾ? ਤੁਸੀਂ ਦੇਖੋ, ਇੱਥੇ ਐਲ ਈ ਡੀ ਲੱਗੀ ਹੋਈ ਆ ਤੇ ਉਹਦੇ ਵਿੱਚ ਮੱਛੀਆਂ ਨੇ। ਆਹ ਦੇਖੋ ਡੋਲਫਿਨ। ਬਹੁਤ ਸੋਹਣਾ ਮੈਟਰੋ ਸਟੇਸ਼ਨ ਆ ਯਾਰ।
ਮੈਟਰੋ ਸਟੇਸ਼ਨ ਚੋਂ ਬਾਹਰ ਨਿਕਲਿਆ ਆ, ਐਂ ਲੱਗਦਾ ਯਾਰ ਜਿਵੇਂ ਇੱਥੇ ਕੋਈ ਸਾਇੰਸ ਸੈਂਟਰ ਬਣਾਇਆ ਹੁੰਦਾ ਇਹਨਾਂ ਦਾ। ਕਿਆ ਨਜ਼ਾਰਾ ਆਲੇ ਦੁਆਲੇ ਦਾ। ਉਹ ਦੇਖੋ ਪਹਾੜ ਸ਼ੁਰੂ ਹੋ ਗਏ ਇਧਰਲੇ ਪਾਸੇ, ਤੇ ਟਰੈਕਰ ਫਿਰਦੇ ਨੇ ਜਿਹੜੇ ਪਹਾੜਾਂ ਤੇ ਚੜ੍ਹਦੇ ਨੇ, ਟਰੈਕ ਕਰਦੇ ਨੇ। ਕੋਈ ਇਧਰਲੇ ਪਾਸੇ ਨੂੰ ਟਰੈਕ ਵੀ ਜਾਂਦਾ ਹੋਊਗਾ। ਆ ਸਾਹਮਣੇ ਦੋ ਚਾਰ ਬਿਲਡਿੰਗਾਂ ਬਣੀਆਂ ਨੇ। ਇਹ ਲਗਭਗ ਆਖਰੀ ਸਟੇਸ਼ਨ ਆ ਜੀ ਆ ਸ਼ੈਂਜਨ ਦਾ। ਇਸ ਤੋਂ ਬਾਅਦ ਇੱਕ ਹੋਰ ਆ ਤੇ ਫਿਰ ਖਤਮ ਆ, ਮੈਟਰੋ ਲਾਈਨ ਖਤਮ ਆ ਉਦੋਂ ਬਾਅਦ। ਹੁਣ ਜਿਹੜੀ ਲਾਈਨ ਆਪਾਂ ਆਏ ਆ, ਆਪਾਂ ਨੂੰ ਇਹੀ ਲਾਈਨ ਪਿੱਛੇ ਮੁੜਨਾ ਪਊਗਾ। ਇੱਥੇ ਮੌਸਮ ਠੰਡਾ ਯਾਰ ਉਹਦੇ ਨਾਲੋਂ। ਘੱਟੋ ਘੱਟ ਮੈਂ ਅੱਧਾ ਘੰਟਾ ਲਾਈਨ ਦੇ ਵਿੱਚ ਬਹਿ ਕੇ ਆਇਆ, ਮੈਟਰੋ ਵਾਲੀ ਲਾਈਨ ਦੇ ਵਿੱਚ ਅੱਧਾ ਘੰਟਾ, ਫਿਰ ਇੱਥੇ ਪਹੁੰਚਿਆ ਮੈਂ। ਦੇਖੋ ਗੱਲਬਾਤ ਤਾਂ ਪੂਰੀ ਹੈ ਇਹਨਾਂ ਦੇ ਮੈਟਰੋ ਸਟੇਸ਼ਨਾਂ ਦੀ, ਸ਼ੱਕ ਤਾਂ ਕੋਈ ਨਹੀਂ ਹੈਗਾ। ਮੈਂ ਬਸ ਵਧੀਆ ਵਧੀਆ ਜਿਹੀ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਇਹਨਾਂ ਦੇ ਮੈਟਰੋ ਸਟੇਸ਼ਨ ਵਾਲੀ। ਅਰਬਾਂ ਖਰਬਾਂ ਰੁਪਈਆ ਇਹਨਾਂ ਨੇ ਲਾਤਾ ਮੈਟਰੋ ਸਟੇਸ਼ਨ ਤੇ। ਇੱਕੋ ਹੀ ਸ਼ਹਿਰ ਦੇ ਵਿੱਚ ਚਾਰ ਸੌ ਤੋਂ ਉੱਤੇ ਸਟੇਸ਼ਨ ਨੇ, ਚਾਰ ਸੌ ਅੱਠ ਪਤਾ ਨਹੀਂ ਚਾਰ ਸੌ ਦਸ ਸਟੇਸ਼ਨ ਨੇ ਮੈਟਰੋ ਦੇ, ਇਕੱਲੇ ਮੈਟਰੋ ਦੇ, ਉਹ ਵੀ ਸਿਰਫ ਸ਼ੈਂਜਨ ਦੇ ਵਿੱਚ। ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਤੱਕ ਮੈਟਰੋ ਆਪਸ ਦੇ ਵਿੱਚ ਜੁੜੀ ਹੋਈ ਆ। ਤੇ ਇਹਨਾਂ ਦਾ ਮੈਂ ਪਬਲਿਕ ਟਾਇਲਟ ਯੂਜ਼ ਕਰਕੇ ਆਇਆ, ਇੰਨੀ ਕੁ ਸਫਾਈ ਆ ਨਾ, ਇੰਨੀ ਕੁ ਸਫਾਈ ਆ, ਤੁਸੀਂ ਛੱਡ ਦਿਓ ਗੱਲਾਂ ਯਾਰ। ਕਿਉਂਕਿ ਇਹ ਚੀਜ਼ ਦੀ ਤਾਂ ਕੋਈ ਦੋ ਰਾਏ ਨਹੀਂ ਹੈਗੀ ਵੀ ਚਾਈਨਾ ਸਾਫ਼ ਸੁਥਰਾ ਬਹੁਤ ਜ਼ਿਆਦਾ। ਇੰਨੀ ਆਬਾਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇੰਨਾ ਮੇਨਟੇਨ ਕਰਕੇ ਰੱਖਿਆ ਹੋਇਆ। ਸੋ ਆਬਾਦੀ ਵਾਲਾ ਜਦੋਂ ਆਪਾਂ ਲਾਰਾ ਲਾਉਣੇ ਆ ਵੀ ਆਪਣੀ ਇੰਡੀਆ ਦੀ ਆਬਾਦੀ ਬਹੁਤ ਜ਼ਿਆਦਾ ਆ ਤਾਂ ਉਹਨੂੰ ਮੈਨੇਜ ਕਰਨਾ ਔਖਾ, ਤਾਂ ਇਹਨਾਂ ਦਾ ਕੱਲਾ ਕੱਲਾ ਬੰਦਾ ਸਰਕਾਰ ਦਾ ਸਾਥ ਵੀ ਦਿੰਦਾ ਨਾ, ਇੱਕ ਤਾਂ ਆਪਦੇ ਪੱਲੋਂ ਵੀ ਹੁੰਦਾ, ਹਾਂ ਭਈ ਅਸੀਂ ਗੰਦ ਨਹੀਂ ਪਾਉਣਾ। ਇਸ ਟਾਈਮ ਆਪਾਂ ਜਮਾਂ ਬੀਚ ਤੇ ਖੜੇ ਆ। ਮੈਨੂੰ ਨਹੀਂ ਪਤਾ ਸੀ ਵੀ ਇੱਥੇ ਕੋਈ ਬੀਚ ਆ। ਮੈਂ ਤਾਂ ਜਦੋਂ ਸਟੇਸ਼ਨ 'ਚੋਂ ਬਾਹਰ ਆਇਆ ਦੇਖਿਆ ਸਾਹਮਣੇ ਸਮੁੰਦਰ ਆ। ਆ ਰੇਤਾ ਪਿਆ ਇੱਥੇ, ਤੇ ਰੇਤੇ ਦੇ ਵਿੱਚ ਤੁਸੀਂ ਦੇਖੋ ਵੀ ਸਫਾਈ ਕਿੰਨੀ ਆ ਯਾਰ। ਮਤਲਬ ਵੀ ਇਹਨਾਂ ਨੇ ਕਮਾਲ ਕੀਤੀ ਪਈ ਆ ਚੀਜ਼ ਦੀ ਯਾਰ, ਪੂਰਾ ਮੇਨਟੇਨ ਕੀਤਾ। ਦੇਖੋ ਵਿਚਾਲੇ ਇਹਨਾਂ ਨੇ ਦਰਖਤ ਲਾਏ ਨੇ ਰੇਤੇ ਦੇ ਵਿੱਚ। ਪਹਿਲੀ ਬੀਚ ਮੈਂ ਦੇਖ ਰਿਹਾ ਜਿੱਥੇ ਰੇਤੇ ਦੇ ਵਿੱਚ ਬੀਚ ਦੇ ਕਿਨਾਰੇ ਤੇ ਇਹਨਾਂ ਨੇ ਦਰਖਤ ਦਰਖਤ ਲਾਏ ਹੋਏ ਨੇ। ਨਹੀਂ ਤੁਸੀਂ ਦੇਖੋਗੇ ਕਿਸੇ ਵੀ ਬੀਚ ਦੇ ਉੱਤੇ ਜਾ ਕੇ, ਉੱਥੇ ਬਸ ਇਕੱਲਾ ਰੇਤਾ ਰੇਤਾ ਹੀ ਹੁੰਦਾ। ਕਮਾਲ ਆ। ਆਹ ਦੇਖੋ ਸਮੁੰਦਰ ਦੇ ਕਿਨਾਰੇ ਤੇ ਕੱਡੇ ਕੱਡੇ ਇਹਨਾਂ ਨੇ ਬੁੱਤ ਲਾਏ ਹੋਏ ਨੇ, ਘੈਂਟ ਲੱਗ ਰਹੇ ਨੇ ਨਾ। ਸਾਹਮਣੇ ਉਹ ਨਿੱਕੇ ਨਿੱਕੇ ਆਈਲੈਂਡ ਬਣੇ ਹੋਏ ਨੇ ਸਮੁੰਦਰ ਦੇ ਵਿੱਚ, ਤੇ ਲੋਕ ਇੰਜੋਏ ਕਰ ਰਹੇ ਨੇ। ਨਹਾ ਨੂੰ ਕੋਈ ਨਹੀਂ ਰਿਹਾ ਸਮੁੰਦਰ ਦੇ ਵਿੱਚ, ਬਸ ਉੱਥੇ ਖੜ ਕੇ ਅਗਲੇ ਫੋਟੋਆਂ ਖਿੱਚ ਰਹੇ ਨੇ। ਆਹ ਪਤਾ ਨਹੀਂ ਕੀ ਯਾਰ ਵੱਡੇ ਵੱਡੇ ਜੰਤਰ ਜੇ ਲਾਏ ਨੇ। ਮੈਂ ਤਾਂ ਨਾ ਜਦੋਂ ਕਿਤੇ ਵੀ ਜਾਂਦਾ ਐਡੇ ਐਡੇ ਯਾਰ ਐਡੇ ਐਡੇ ਪੇਠੇ ਜਿੱਡੇ ਇਹਨਾਂ ਨੇ ਕੈਮਰੇ ਲਾਏ ਹੋਏ ਨੇ ਸਾਰੇ ਪਾਸੇ। ਕੱਲੀ ਕੱਲੀ ਚੀਜ਼ ਬੰਦੇ ਦੀ ਰਿਕਾਰਡ ਹੁੰਦੀ ਆ, ਟਰੈਕ ਹੁੰਦੀ ਆ। ਹਾਲਾਂਕਿ ਜਿੱਥੇ ਕਿਤੇ ਮੈਂ ਵੀ ਘੁੰਮ ਰਿਹਾ ਨਾ, ਸਾਰਾ ਪਤਾ ਉਹਨਾਂ ਨੂੰ ਮੈਂ ਕਿੱਥੇ ਫਿਰਦਾ। ਪੂਰਾ ਧਿਆਨ ਰੱਖਦੇ ਨੇ ਇਹ ਬੰਦਿਆਂ ਦਾ, ਧਿਆਨ ਹੀ ਕਹਿ ਸਕਦੇ ਹੋ।
ਤੁਸੀਂ ਦੇਖੋ ਯਾਰ ਪਾਣੀ ਕਿੰਨਾ ਸਾਫ਼ ਆ, ਪਾਣੀ ਰੇਤਾ ਉਹ ਧੁਰ ਤੱਕ ਨਿਗਾਹ ਮਾਰੋ, ਕੋਈ ਵੀ ਬੰਦਾ ਪਾਣੀ ਦੇ ਵਿੱਚ ਅਲਾਊਡ ਨਹੀਂ ਹੈਗਾ ਜਾਣਾ, ਠੀਕ ਆ। ਬਸ ਮਤਲਬ ਜਿਵੇਂ ਆਪਣੇ ਇੰਡੀਆ ਦੇ ਵਿੱਚ ਨਹਾਉਂਦੇ ਨੇ ਉਵੇਂ ਮਾੜੇ ਮੋਟੇ ਪੈਰ ਤਾਂ ਇੱਥੇ ਬੱਚੇ ਗਿੱਲੇ ਕਰੀ ਜਾਂਦੇ ਨੇ। ਪਰ ਆਹ ਦੇਖੋ ਤੁਸੀਂ, ਇਹ ਕਿੱਧਰ ਗਿਆ ਬਾਈ, ਇਹ ਆਹ ਦੇਖੋ, ਦੇਖ ਰਿਹਾ ਹੁਣ। ਇਹ ਬਾਈ ਹੈਗੇ ਨੇ ਜੀ ਪ੍ਰੋਫੈਸ਼ਨਲ ਸਵਿਮਰ, ਸਵੀਮਿੰਗ ਕਰ ਰਹੇ ਨੇ ਤੇ ਇਹਨਾਂ ਦੀ ਸੇਫਟੀ ਵਾਸਤੇ ਇੱਕ ਇੱਥੇ ਬੋਟ ਵੀ ਖੜੀ ਆ। ਇੱਕ ਆ ਸਾਹਮਣੇ ਇਹਨਾਂ ਨੇ ਵਾੜ ਲਾਈ ਹੋਈ ਆ ਵੀ ਉਦੋਂ ਪਾਰ ਕੋਈ ਜਾਵੇ ਨਾ, ਠੀਕ ਆ। ਤੇ ਕੁਛ ਕੁ ਜਵਾਕ ਇੱਧਰਲੇ ਪਾਸੇ ਜਿਹੜੇ ਸਵੀਮਿੰਗ ਕਰ ਰਹੇ ਨੇ। ਪਿਛਲੇ ਪਾਸੇ ਆਈਲੈਂਡ ਬਣਿਆ ਹੋਇਆ ਆਹ ਥਾਂ ਦੇ ਉੱਤੇ। ਝੰਡਾ ਕਾਹਦਾ ਲੱਗਿਆ ਯਾਰ, ਚਾਈਨਾ ਦਾ ਹੀ ਆ। ਆਹ ਸਾਰੇ ਆਈਲੈਂਡ ਬਣੇ ਹੋਏ ਨੇ ਨਿੱਕੇ ਨਿੱਕੇ। ਇੱਕ ਇਹਨਾਂ ਦਾ ਕਾਰਗੋ ਕਰੂਜ਼ ਆ ਆ ਰਿਹਾ ਜੀ, ਮਾਲ ਨਾਲ ਲੱਦਿਆ ਹੋਇਆ ਆ ਰਿਹਾ, ਪਤਾ ਨਹੀਂ ਜਾ ਰਿਹਾ। ਬਹੁਤ ਸੋਹਣੀ ਬੀਚ ਆ ਯਾਰ, ਬਹੁਤ ਸੋਹਣੀ। ਇਸ ਤੋਂ ਪਹਿਲਾਂ ਸੋਹਣੀਆਂ ਸੋਹਣੀਆਂ ਬੀਚਾਂ ਅੰਡੇਮਾਨ ਨਿਕੋਬਾਰ ਦੇ ਵਿੱਚ ਦੇਖੀਆਂ ਸੀ, ਉਹਨਾਂ ਨੂੰ ਬਲੂ ਫਲੈਗ ਦੇ ਦਿੱਤਾ ਜਾਂਦਾ, ਜਿਹੜੀ ਬੀਚ ਬਹੁਤ ਜ਼ਿਆਦਾ ਸਾਫ਼ ਹੁੰਦੀ ਆ। ਮੈਨੂੰ ਲੱਗਦਾ ਵੀ ਚਾਈਨਾ ਦੀ ਹਰੇਕ ਬੀਚ ਹੀ ਬਲੂ ਫਲੈਗ ਵਾਲੀ ਹੋਊਗੀ, ਪਰ ਇਹ ਲੋਕਾਂ ਤੋਂ ਸਰਟੀਫਿਕੇਟ ਨਹੀਂ ਨਾ ਲੈਂਦੇ, ਇਹ ਆਪਦੇ ਹਿਸਾਬ ਨਾਲ ਹੀ ਚੱਲਦੇ ਨੇ ਵੀ ਜੋ ਸਾਨੂੰ ਪਸੰਦ ਆ ਅਸੀਂ ਆਪੇ ਕਰ ਲਾਂਗੇ, ਅਸੀਂ ਨਹੀਂ ਕਿਸੇ ਤੋਂ ਸਰਟੀਫਿਕੇਟ ਲੈਣਾ ਬਲੂ ਫਲੈਗ ਵਾਲਾ। ਚਾਈਨਾ ਘੁੰਮਦੇ ਘੁੰਮਦੇ ਨਾ ਦਸਾਂ ਦਿਨਾਂ ਦੇ ਵਿੱਚ ਮੈਨੂੰ ਸਿਰਫ ਇੱਕ ਸਭ ਤੋਂ ਵੱਡਾ ਐਕਸਪੀਰੀਅੰਸ ਇਹ ਹੋਇਆ ਵੀ ਚਾਈਨਾ ਜਦੋਂ ਤੁਸੀਂ ਕੋਈ ਵੀ ਚੀਜ਼ ਨੂੰ ਦੇਖਣ ਜਾਣਾ, ਘੁੰਮਣ ਜਾਣਾ, ਤਾਂ ਉਹਨੂੰ ਜ਼ਿਆਦਾ ਦਿਮਾਗ ਤੇ ਲੋਡ ਲੈ ਕੇ ਉਹਦਾ ਕੋਈ ਪਲਾਨ ਨਾ ਬਣਾਓ। ਸਿਰਫ ਇੱਕ ਦੋ ਸ਼ਹਿਰ, ਤਿੰਨ ਚਾਰ ਸ਼ਹਿਰ ਆਪਦੀ ਨਿਗਾਹ ਦੇ ਵਿੱਚ ਯਾਦ ਰੱਖ ਲਓ, ਉਹਨਾਂ ਸ਼ਹਿਰਾਂ ਦੇ ਵਿੱਚ ਅੱਖਾਂ ਮੀਚ ਕੇ ਤੁਰ ਪਓ, ਜਿੱਧਰ ਮਰਜ਼ੀ ਤੁਸੀਂ ਜਾਓਗੇ ਤੁਹਾਨੂੰ ਕੁਛ ਨਾ ਕੁਛ ਦੇਖਣ ਨੂੰ ਮਿਲ ਹੀ ਜਾਊਗਾ। ਮੈਂ ਤਿੰਨ ਚਾਰ ਵਾਰੀ ਪਲਾਨ ਬਣਾ ਲਿਆ, ਮੇਰਾ ਕੋਈ ਵੀ ਪਲਾਨ ਸਕਸੈਸਫੁਲ ਨਹੀਂ ਹੋਇਆ। ਜਾਣਾ ਮੈਂ ਕਿਤੇ ਚਾਹੁੰਦਾ ਹੁੰਦਾ, ਪਹੁੰਚ ਮੈਂ ਕਿਤੇ ਜਾਣਾ, ਦੇਖਣਾ ਮੈਂ ਕੀ ਹੁੰਦਾ, ਦੇਖ ਮੈਂ ਕੀ ਆਉਣਾ, ਇਹ ਕੁਛ ਚੱਲੀ ਜਾਂਦਾ ਮੇਰੇ ਨਾਲ। ਅੱਜ ਆਪਾਂ ਸਵੇਰੇ ਘਰੋਂ ਨਿਕਲੇ ਸੀ ਮੈਟਰੋ ਸਟੇਸ਼ਨ ਦੇਖਣ ਵਾਸਤੇ ਇਹਨਾਂ ਦੇ ਐਡਵਾਂਸ ਐਡਵਾਂਸ। ਇੱਥੇ ਜਦੋਂ ਮੈਂ ਪਹੁੰਚਿਆ ਪਹਿਲੇ ਮੈਟਰੋ ਸਟੇਸ਼ਨ ਤੇ ਮੈਨੂੰ ਬੀਚ ਮਿਲ ਗਈ। ਹੁਣ ਪੌਣਾ ਘੰਟਾ ਮੇਰਾ ਬੀਚ ਤੇ ਲੰਘ ਗਿਆ। ਹੁਣ ਜਿਵੇਂ ਬਾਕੀ ਤਿੰਨ ਚਾਰ ਸਟੇਸ਼ਨ ਹੋਰ ਦੇਖਣ ਜਾਊਂਗਾ ਤੇ ਮੈਨੂੰ ਸ਼ਾਮ ਪੈ ਜਾਣੀ ਆ, ਫਿਰ ਜਿਹੜੀਆਂ ਮੈਂ ਹੋਰ ਪਲੈਨਿੰਗਾਂ ਕੀਤੀਆਂ ਹੋਈਆਂ ਨੇ ਸਾਰਾ ਕੁਝ ਉਹ ਵਿੱਚ ਰਹਿ ਜਾਊਗਾ। ਸੋ ਮੈਂ ਲਾ ਲਿਆ ਹਿਸਾਬ, China is totally unplanned. China ਬਿਲਕੁਲ ਵੀ ਪਲਾਨ ਨਾ ਕਰੋ, ਮੋਟਾ ਮੋਟਾ ਬਸ ਵੱਡੇ ਵੱਡੇ ਸ਼ਹਿਰ ਕਿਹੜਿਆਂ 'ਚ ਤੁਸੀਂ ਜਾਣਾ ਤੇ ਮੈਟਰੋ ਕਿਵੇਂ ਚਲਾਉਣੀ ਆ, ਇਹਨਾਂ ਦਾ ਡਿਜੀਟਲ ਪੇਮੈਂਟ ਕਿਵੇਂ ਸਿਸਟਮ ਯੂਜ਼ ਕਰਨਾ, ਬਸ। ਉਸ ਤੋਂ ਬਾਅਦ ਮੇਰੇ ਨਾਲ ਤਾਂ ਇਹੀ ਹੋਈ ਜਾਂਦਾ ਬਈ ਜਾਣਾ ਮੈਂ ਕਿਤੇ ਹੁੰਦਾ, ਜਾ ਮੈਂ ਕਿਤੇ ਵੜਦਾ। ਸੋ ਹੁਣ ਆਪਾਂ ਕੀ ਕਰਾਂਗੇ, ਮੈਂ ਤੁਹਾਨੂੰ ਚਾਰ ਮੈਟਰੋ ਸਟੇਸ਼ਨ ਘੁਮਾਉਣੇ ਸੀ, ਚਾਰਾਂ ਦੇ ਵਿੱਚੋਂ ਇੱਕ ਆਪਾਂ ਦੇਖ ਲਿਆ, ਦੋ ਵਿਚਾਲੇ ਛੱਡ ਦਾਂਗੇ ਤੇ ਸਭ ਤੋਂ ਲਾਸਟ ਵਾਲਾ ਦੇਖਦੇ ਹਾਂ ਹੁਣ ਆਪਾਂ ਮੈਟਰੋ ਸਟੇਸ਼ਨ ਵੀ ਉਹ ਕਿਵੇਂ ਦਾ ਬਣਿਆ ਹੋਇਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੀ ਆਹ ਐਲੀਵੇਟਰ ਹੈ ਨਾ, ਲਿਫਟ ਲੱਗੀ ਹੋਈ ਆ, ਇਹ ਬਹੁਤ ਸਲੋ ਸਲੋ ਚੱਲਦੀ ਆ। ਜਦੋਂ ਬੰਦਾ ਇਹਦੇ ਉੱਤੇ ਚੜੂਗਾ ਨਾ ਫੇਰ ਇਹ ਤੇਜ਼ ਹੋ ਜਾਂਦੀ ਆ। ਮਤਲਬ ਜਦੋਂ ਇਸ ਐਲੀਵੇਟਰ ਦੇ ਉੱਤੇ ਕੋਈ ਬੰਦਾ ਨਹੀਂ ਚੜਿਆ ਹੋਇਆ ਤਾਂ ਇਹ ਲੋਕ ਬਿਜਲੀ ਬਚਾਉਂਦੇ ਨੇ।
ਹੁਣ ਜਦੋਂ ਮੈਂ ਇਹਦੇ ਨੇੜੇ ਪਹੁੰਚਿਆ ਨਾ, ਜਮਾਂ ਐ ਸਲੋ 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 ਜਾ ਰਹੀ ਸੀ। ਜਦੋਂ ਇਹਦੇ ਉੱਤੇ ਬੰਦੇ ਚੜ੍ਹ ਗਏ, ਇਹਨੇ ਆਪਦੀ ਜਿਹੜੀ ਨਾਰਮਲ ਸਪੀਡ ਆ ਉਹ ਫੜ ਲਈ। ਇੱਧਰ ਸਪੀਡ ਜ਼ਿਆਦੇ ਆ, ਆਹ ਦੇਖੋ, ਆਹ ਐਲੀਵੇਟਰ ਦੀ ਸਪੀਡ ਘੱਟ ਆ, ਕਿਉਂਕਿ ਇੱਧਰਲੇ ਪਾਸੇ ਕੋਈ ਬੰਦਾ ਜਾ ਨਹੀਂ ਰਿਹਾ। ਸੋ ਇਹ ਵੀ ਇੱਕ ਟੈਕਨੀਕ ਆ ਬਿਜਲੀ ਬਚਾਉਣ ਦੀ। ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੈਮਰੇ ਲੱਗੇ ਹੋਏ ਨੇ ਸਾਹਮਣੇ, ਛੇ ਕੈਮਰੇ। ਕਦੇ ਤੁਸੀਂ ਆਪਣੇ ਮਾਲਾਂ ਦੇ ਵਿੱਚ ਨੋਟ ਕਰਿਓ ਵੀ ਇਹ ਜਿਹੜੀ ਲਿਫਟ ਆ ਨਾ, ਇੱਕੋ ਹੀ ਸਪੀਡ ਤੇ ਜਾਊਗੀ ਹਮੇਸ਼ਾ, ਇੱਕੋ ਹੀ ਸਪੀਡ ਤੇ। ਹੁਣ ਅਸੀਂ ਨਵੀਂ ਤੇ ਚੜ੍ਹ ਗਏ, ਪਏ ਘੱਟੋ ਘੱਟ ਪੰਜਾਹ ਫੁੱਟ ਪਹਿਲਾਂ ਥੱਲੇ ਆ ਗਏ ਹੋਵਾਂਗੇ, ਪੰਜਾਹ ਫੁੱਟ ਹੁਣ ਹੋਰ ਥੱਲੇ ਜਾ ਰਹੇ ਹਾਂ। ਸੌ ਸੌ ਫੁੱਟ ਡੂੰਘੇ ਇਹਨਾਂ ਦੇ ਮੈਟਰੋ ਸਟੇਸ਼ਨ ਬਣੇ ਹੋਏ ਨੇ। ਉਹ ਦੇਖੋ, ਇਹ ਵੀ ਮੈਟਰੋ ਸਟੇਸ਼ਨ ਮੈਨੂੰ ਸੋਹਣਾ ਲੱਗਿਆ ਇਹਨਾਂ ਦਾ ਕਲਰ ਕੰਟਰਾਸਟ। ਜਦੋਂ ਯਾਰ ਇਹ ਨਵਾਂ ਨਵਾਂ ਬਣਿਆ ਹੋਊਗਾ ਉਦੋਂ ਕਿੰਨਾ ਸੋਹਣਾ ਲੱਗਦਾ ਹੋਣਾ। ਕੈਮਰੇ 'ਚ ਸੋਹਣਾ ਲੱਗ ਰਿਹਾ, ਪਰ ਜੋ ਨੰਗੀ ਅੱਖਾਂ ਨਾਲ ਦੇਖਦੇ ਆ ਮਾੜਾ ਜਿਹਾ ਰੰਗ ਇਹਦਾ ਫਿੱਕਾ ਪੈ ਗਿਆ, ਪਰ ਫਿਰ ਵੀ ਬਹੁਤ ਕਮਾਲ ਲੱਗ ਰਿਹਾ। ਜਿਹੜੀ ਇਹਨਾਂ ਦੀ ਲਾਈਟਿੰਗ ਆ, ਐਲ ਈ ਡੀ ਵਾਲੀ ਲਾਈਟਿੰਗ ਬਹੁਤ ਸਿਰੇ ਆ। ਉਹ ਦੇਖੋ, ਇਹੋ ਜਿਹਾ ਕੁਛ ਮੌਲਾਂ ਦੇ ਵਿੱਚ ਹੁੰਦਾ ਜਿਹੜਾ ਆਪਾਂ ਨੂੰ ਮੈਟਰੋ ਤੇ ਦੇਖਣ ਨੂੰ ਮਿਲਦਾ, ਤੇ ਜਿਹੋ ਜਿਹਾ ਕੁਛ ਮੌਲਾਂ ਦੇ ਵਿੱਚ ਦੇਖਣ ਨੂੰ ਮਿਲਦਾ ਉਹ ਕਿਤੇ ਹੋਰ ਥਾਂ ਤੇ ਹੁੰਦਾ ਹੀ ਨਹੀਂ। ਉਹ ਸਾਹਮਣੇ ਆਟੋਮੈਟਿਕ ਮਸ਼ੀਨਾਂ ਲੱਗੀਆਂ ਹੋਈਆਂ ਟਿਕਟਾਂ ਕੱਢਣ ਵਾਲੀਆਂ, ਆਟੋਮੈਟਿਕ ਉਹ ਬੋਤਲਾਂ ਪਈਆਂ ਨੇ ਪਾਣੀ ਦੀਆਂ ਲੈਣ ਵਾਲੀਆਂ, ਹੈਂ। ਉੱਥੇ ਰੋਬੋਟ ਖੜੇ ਨੇ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਟਿਕਟਾਂ ਕਟਾ ਸਕਦੇ ਹੋ। ਸਾਰਾ ਕੁਝ ਹੀ ਆਟੋਮੈਟਿਕ ਹੈ ਬ్రో। ਉਸੇ ਮੈਟਰੋ ਸਟੇਸ਼ਨ ਦੇ ਉੱਤੇ ਨਾ ਇੱਥੇ ਰੋਬੋਟ ਵੀ ਖੜਾ ਬਾਈ। ਇਹ ਰੋਬੋਟ ਜਿਹੜਾ ਹੈਗੇ ਆ, ਇਹ ਟਿਕਟਾਂ ਕੱਟਣ ਵਾਸਤੇ ਬਣਾਇਆ ਹੋਇਆ। ਕੈਮਰੇ ਕੂਮਰੇ ਲੱਗੇ ਨੇ, ਚਾਈਨੀਜ਼ ਭਾਸ਼ਾ ਦੇ ਵਿੱਚ ਆ। ਆ ਵੀ ਚੈਟ ਦੀ ਆਪਸ਼ਨ ਆ, ਤੇ ਇੱਥੋਂ ਤੁਸੀਂ ਆਪਦੀ ਟਿਕਟ ਵੀ ਕੱਢ ਸਕਦੇ ਹੋ ਯਾਰ। ਕੰਪਿਊਟਰਾਈਜ਼ ਤਾਂ ਲੱਗਿਆ ਹੀ ਹੋਇਆ, ਰੋਬੋਟ ਵੀ ਖੜਾ ਰੱਖੇ ਨੇ। ਜਿਹੜਾ ਇਸ ਸਟੇਸ਼ਨ ਦਾ ਇਹਨਾਂ ਨੇ ਥੀਮ ਬਣਾਇਆ ਹੋਇਆ ਨਾ, ਇਹ ਸੀ ਮਤਲਬ ਸਮੁੰਦਰ ਦਾ ਕੋਈ ਹਿਸਾਬ ਕਿਤਾਬ ਬਣਾਇਆ ਹੋਇਆ। ਤੇ ਆਹ ਦੇਖੋ ਵੀ ਬੈਠਣ ਵਾਸਤੇ ਵੀ ਇਹਨਾਂ ਨੇ ਇੱਥੇ ਮੱਛੀ ਦੀ ਸ਼ੇਪ ਦੇ ਵਿੱਚ ਬੈਂਚ ਬਣਾਇਆ ਹੋਇਆ, ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਹੁੰਦੀਆਂ ਨੇ, ਜਾਂ ਅੰਦਰ ਵੀ ਤੁਸੀਂ ਸਕਰੀਨ ਦੇਖੀ ਆ, ਉਹ ਤੇ ਡੋਲਫਿਨ ਨੱਚ ਰਹੀ ਸੀ। ਤਾਂ ਇਹਨਾਂ ਨੇ ਇੱਕ ਥੀਮ ਸਿਲੈਕਟ ਕੀਤਾ ਹੋਇਆ ਸੀ ਇਸ ਮੈਟਰੋ ਸਟੇਸ਼ਨ ਵਾਸਤੇ। ਲੋ ਜੀ, ਮੈਟਰੋ ਆ ਗਈ ਆਪਣੀ, ਖਾਲੀ ਪਈ ਆ ਯਾਰ, ਧੁਰ ਤੱਕ ਖਾਲੀ ਪਈ ਆ। ਤੁਸੀਂ ਮੈਟਰੋ ਦੇ ਵਿੱਚ ਸਫਾਈ ਦੇਖੋ, ਕਿਆ ਬਾਤਾਂ ਹੋਈਆਂ ਪਈਆਂ ਨੇ, ਕਿਆ ਬਾਤਾਂ ਯਾਰ, ਦੇਖੀ ਲੈ। ਤੁਹਾਡਾ ਤਾਂ ਪਤਾ ਨਹੀਂ ਯਾਰ, ਮੈਂ ਤਾਂ ਨਾ ਚਾਈਨਾ ਦੇ ਵਿੱਚ ਆ ਕੇ ਫੁੱਲ ਹੈਰਾਨ ਆ, ਫੁੱਲ। ਉਹ ਯਾਰ ਐਡੀ ਕੁ ਸਾਫ਼ ਸਫਾਈ ਆ ਨਾ, ਐਡੀ ਕੁ ਸਾਫ਼ ਸਫਾਈ ਆ ਬਈ ਬੰਦਾ ਇੱਥੇ ਚਾਰ ਪੰਜ ਮਹੀਨੇ ਰਹਿ ਜੇ ਨਾ, ਉਹ ਹੀ ਨਿਖਰ ਜੇ। ਫੇਫੜੇ ਵੀ ਬੁੜਕ ਬੁੜਕ ਕਹਿੰਦੇ ਨੇ ਭਾਈ ਇੰਨੀ ਤਾਜ਼ੀ ਹਵਾ 'ਚ ਕਿੱਧਰ ਲਿਆਇਆ। ਲੋ ਜੀ, ਹੁਣ ਇੱਕ ਆਪਾਂ ਨਵੇਂ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਆ, ਜਿੱਥੇ ਟ੍ਰੇਨਾਂ ਚੱਲਦੀਆਂ ਨੇ ਨਾ, ਮੈਟਰੋ ਚੱਲਦੀ ਆ, ਉਹ ਥਾਂ ਸੇਮ ਹੁੰਦੀ ਆ। ਜਦੋਂ ਤੁਸੀਂ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਣਾ, ਬਾਹਰ ਨੂੰ ਜਾਣਾ, ਤਾਂ ਉਹ ਥਾਂ ਡਿਫਰੈਂਟ ਹੁੰਦੀ ਆ। ਇੱਥੇ ਦੇਖਦੇ ਆ ਕੀ ਮਾਹੌਲ ਆ।
ਪੂਰਾ ਐ ਚਿੱਟਾ ਚਿੱਟਾ ਮਾਹੌਲ ਹੋਇਆ ਪਿਆ। ਲਾਈਟਿੰਗ ਦੇਖੋ ਤੁਸੀਂ, ਆਲੇ ਦੁਆਲੇ ਐਡਵਰਟਾਈਜ਼ਮੈਂਟ ਕੀਤੀ ਹੋਈ ਆ। ਆਹ ਦੇਖੋ ਯਾਰ, ਨਾਰਮਲ ਜਿਹੜੀ ਇੱਕ ਉਹ ਡੰਡੇ ਤੇ ਟੰਗ ਕੇ ਸਮਾਨ ਵੇਚਦੇ ਨੇ ਨਾ, ਉਹ ਵਾਲਾ ਬਾਈ ਵੀ ਇੱਥੇ ਫਿਰਦਾ। ਅਲਾਊਡ ਆ ਯਾਰ ਇਹ ਬਾਈ ਇੱਥੇ, ਨਹੀਂ ਇਹ ਆ ਨਹੀਂ ਸਕਦਾ ਸੀ। ਇਹ ਕੈਂਡੀਆਂ ਟੰਗੀਆਂ ਹੋਈਆਂ ਨੇ ਤੇ ਨਾਲ ਉਹ ਮਤਲਬ ਕੈਂਡੀਆਂ ਨੇ ਸਾਰੀਆਂ ਬੱਚਿਆਂ ਦੇ ਖਾਣ ਵਾਲੀਆਂ। ਆਹ ਕੀ ਜਾਲ ਜਿਹਾ ਵਿਛਾਇਆ ਪਿਆ ਇਹਨਾਂ ਨੇ। ਚਲੋ ਜੀ, ਬਹੁਤ ਸੋਹਣਾ ਲੱਗ ਰਿਹਾ ਯਾਰ, ਬਹੁਤ ਸੋਹਣਾ। ਆ ਉੱਪਰ ਦੇਖੋ ਯਾਰ ਜਾਲ ਜਿਹਾ, ਜਿਵੇਂ ਜਿਵੇਂ ਥੱਲੇ ਜਾਂਦੇ ਜਾ ਰਹੇ ਆ ਨਾ, ਇਹਦੀ ਸ਼ੇਪ ਚੇਂਜ ਹੁੰਦੀ ਜਾ ਰਹੀ ਆ। ਗਾਂਗਜ਼ੀਆ ਨਾਰਥ ਇਸ ਰੇਲਵੇ ਸਟੇਸ਼ਨ ਦਾ ਨਾਮ ਆ। ਇੱਥੋਂ ਆਪਾਂ ਲਾਈਨ ਵੀ ਚੇਂਜ ਕਰ ਸਕਦੇ ਆ। ਆਹ ਦੇਖੋ ਵੀ ਦਸ ਨੰਬਰ ਲਾਈਨ, ਚੌਦਾਂ ਨੰਬਰ ਲਾਈਨ, ਗਿਆਰਾਂ ਨੰਬਰ ਲਾਈਨ ਇਧਰਲੇ ਪਾਸੇ ਨੂੰ ਆ। ਜਿਹੜਾ ਗੁੰਜ਼ਾਊ ਆਪਾਂ ਘੁੰਮ ਰਹੇ ਸੀ, ਉੱਥੇ ਮੈਟਰੋ ਦਾ ਸਿਸਟਮ ਹੋਰ ਸੀ, ਉੱਥੇ ਮੈਟਰੋ ਦਾ ਸਿਸਟਮ ਸੀ ਨੰਬਰ ਵਾਈਜ਼। ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਆ, ਇੱਥੇ ਮੈਟਰੋ ਦਾ ਸਿਸਟਮ ਹੈਗਾ ਰੰਗ ਦੇ ਅਕੋਰਡਿੰਗ, ਵੀ ਆਹ ਰੰਗ ਦੀ ਲਾਈਨ ਜਾਊਗੀ, ਆਹ ਰੰਗ ਦੀ ਲਾਈਨ ਜਾਊਗੀ। ਯਾਰ ਆਹ ਜਾਲ ਜਿਹਾ ਮੈਨੂੰ ਬਾਹਲਾ ਸੋਹਣਾ ਲੱਗ ਰਿਹਾ ਪਾਇਆ, ਦੇਖਿਓ। ਅੱਛਾ ਆਹ ਦੇਖੋ ਯਾਰ, ਇੱਥੇ ਮੋਰਾ ਜਿਹਾ ਬਣਾਇਆ ਹੋਇਆ ਇੱਕ ਇਹਦੇ ਵਿੱਚ। ਪਰਲੇ ਪਾਸੇ ਦੀ ਤੁਹਾਨੂੰ ਮੈਂ ਜਾ ਕੇ ਦਿਖਾਉਣਾ। ਕੈਮਰਾ ਹੀ ਕੈਮਰਾ, ਕੈਮਰਾ ਹੀ ਕੈਮਰਾ ਯਾਰ। ਆਹ ਦੇਖੋ ਜਿਵੇਂ ਕੈਮਰੇ 'ਚ, ਉਹ ਯਾਰ ਅੱਛਾ ਇਹ ਤਾਂ ਉਹ ਰੇਲਵੇ ਸਟੇਸ਼ਨ ਆ ਗਿਆ, ਮੈਟਰੋ ਸਟੇਸ਼ਨ ਆ ਗਿਆ ਜਿਹਦੀਆਂ ਆਪਾਂ ਫੋਟੋਆਂ ਵੀਡੀਓ ਦੇਖਦੇ ਹੁੰਨੇ ਆ। ਆਹ ਦੇਖੋ, ਇਹਨੂੰ ਸ਼ੈਂਜਨ ਆਈ ਕਿਹਾ ਜਾਂਦਾ ਜੀ, ਸ਼ੈਂਜਨ ਆਈ। ਤੇ ਇਹਦੇ ਵਿੱਚੋਂ ਧੁੱਪ ਵੀ ਪੈਂਦੀ ਆ। ਜਿਹੜੀ ਆਹ ਲਾਈਟਿੰਗ ਤੁਸੀਂ ਫਰਸ਼ ਦੇ ਥੱਲੇ ਦੇਖ ਰਹੇ ਹੋ ਨਾ, ਇਹਦੇ ਵਿੱਚੋਂ ਧੁੱਪ ਪੈ ਰਹੀ ਆ। ਉਹ ਦੇਖੋ ਸਾਹਮਣੇ ਬੱਦਲ ਵੀ ਦਿਖ ਰਿਹਾ। ਤੇ ਇਸ ਤੋਂ ਵੱਡੀ ਅੱਖ ਹੈਗੀ ਆ ਜੀ ਉਹ ਸਾਹਮਣੇ। ਕਿਆ ਯਾਰ ਇਹਨਾਂ ਨੇ ਕਮਾਲ ਬਣਾ ਰੱਖਿਆ। ਤੁਸੀਂ ਦੇਖੋ ਵੀ ਲੋਕ ਇੱਥੇ ਸੈਲਫੀ ਸਟਿੱਕਾਂ ਲੈ ਲੈ ਕੇ ਆਏ ਹੋਏ ਨੇ ਫੋਟੋਆਂ ਖਿੱਚਣ ਵਾਸਤੇ, ਹਾਲਾਂਕਿ ਇਹ ਲੋਕਲ ਲੋਕ ਨੇ। ਸਾਡੇ ਵਰਗਿਆਂ ਦੀ ਕਿਉਂ ਨਹੀਂ ਐਕਸਾਈਟਮੈਂਟ ਹੋਊਗੀ ਇਹ ਚੀਜ਼ ਨੂੰ ਦੇਖ ਕੇ। ਲੈ ਦੇਖੋ ਯਾਰ, ਥੱਲੇ ਇਧਰਲੇ ਪਾਸੇ ਮੈਟਰੋ ਚੱਲ ਰਹੀਆਂ ਨੇ, ਆਹ ਲੋਕਲ ਲੋਕ ਖੜੇ ਨੇ। ਤੇ ਜਿਹੜਾ ਆਪਾਂ ਆਖਰੀ ਸਟੇਸ਼ਨ ਦੇਖਿਆ ਯਾਰ, ਸਭ ਤੋਂ ਘੈਂਟ ਚੀਜ਼ ਆਪਾਂ ਦੇਖ ਲਈ। ਜਿਵੇਂ ਉਹ ਫਿਲਮ ਜੀ ਨਹੀਂ ਹੁੰਦੀ ਸੀ ਕੋਈ ਮਿਲ ਗਿਆ ਵਾਲੀ, ਉਹਦੇ ਵਿੱਚ ਉਡਨ ਤਸ਼ਤੀ ਉਤਰਦੀ ਹੁੰਦੀ ਆ ਆਸਮਾਨ ਚੋਂ, ਐ ਲੱਗ ਰਿਹਾ। ਇਹਨੂੰ ਸ਼ੈਂਜਨ ਆਈ ਕਿਹਾ ਜਾਂਦਾ। ਇਹ ਇੱਕ ਤਗੜੀ ਲੋਕੇਸ਼ਨ ਆ, ਨੈਟ ਦੇ ਉੱਤੇ ਮਿਲ ਜਾਂਦੀ ਆ, ਠੀਕ ਆ। ਤੇ ਬਾਈ ਚਾਂਸ ਮੈਂ ਇੱਥੇ ਆ ਗਿਆ, ਕਿਉਂਕਿ ਇਹ ਇਕੱਲਾ ਇਸੇ ਏਅਰਪੋਰਟ ਤੇ ਨਹੀਂ ਹੈਗੀ ਅੱਖ ਜੀ, ਪੰਜ ਸੱਤ ਹੋਰ ਏਅਰਪੋਰਟ ਕਹੀ ਜਾਂਦਾ ਯਾਰ ਮੈਂ। ਤੁਸੀਂ ਦੇਖੋ ਵੀ ਇੰਨੀ ਸਫਾਈ ਆ, ਮੇਰੇ ਮੂੰਹ ਚੋਂ ਏਅਰਪੋਰਟ ਨਿਕਲ ਜਾਂਦਾ। ਇਹੋ ਜਿਹੇ ਮੈਟਰੋ ਸਟੇਸ਼ਨ ਆ ਜਿਹਦੇ ਉੱਤੇ ਅੱਖ ਜੀ ਬਣੀ ਹੋਈ ਆ, ਅੱਠ ਨੌ ਨੇ ਚਾਰ ਸੌ ਦੇ ਵਿੱਚੋਂ।
ਹੁਣ ਮਾੜੀ ਮੋਟੀ ਇੱਥੇ ਕਲਾਕਾਰੀ ਕਰਦੇ ਆ, ਫੋਟੋਗ੍ਰਾਫੀ ਕਰਦੇ ਆ, ਫਿਰ ਉਦੋਂ ਬਾਅਦ ਆਪਾਂ ਚੱਲਦੇ ਆ। ਇਹ ਵਾਲਾ ਮੈਟਰੋ ਸਟੇਸ਼ਨ ਮੈਂ ਤਾਂ ਚੁਣਿਆ ਸੀ ਕਿਉਂਕਿ ਜਿਹੜਾ ਮੇਰਾ ਹੋਟਲ ਹੈ ਨਾ, ਉਹ ਇਹਦੇ ਨੇੜੇ ਪੈਂਦਾ ਤੇ ਮੈਨੂੰ ਐ ਸੀ ਵੀ ਇੱਥੇ ਉਤਰ ਜਾਂਗੇ। ਵੈਸੇ ਮੇਰਾ ਮੈਟਰੋ ਸਟੇਸ਼ਨ ਕੋਈ ਹੋਰ ਆ, ਮੈਨੂੰ ਇਹ ਵੀ ਇੱਕ ਮੈਟਰੋ ਸਟੇਸ਼ਨ ਮੈਂ ਪਹਿਲਾਂ ਉਤਰ ਜੂੰਗਾ, ਉੱਥੋਂ ਤੁਰ ਕੇ ਜਾ ਵੜੂੰਗਾ। ਤੇ ਪਰ ਇੱਥੇ ਯਾਰ ਬਹੁਤ ਘੈਂਟ ਚੀਜ਼ ਦੇਖਣ ਨੂੰ ਮਿਲ ਗਈ। ਇਹ ਮੈਟਰੋ ਸਟੇਸ਼ਨ ਇਹਨਾਂ ਦੇ ਦੁਨੀਆ ਦੇ ਅੱਧੇ ਦੇਸ਼ਾਂ ਦੇ ਏਅਰਪੋਰਟ ਨਾਲੋਂ ਵੀ ਘੈਂਟ ਬਣੇ ਹੋਏ ਨੇ ਯਾਰ। ਤੁਸੀਂ ਆਪ ਸੋਚੋ ਵੀ ਇਹਨਾਂ ਲੋਕਾਂ ਕੋਲ ਪੈਸਾ ਕਿੰਨਾ ਹੋਊਗਾ ਵੀ ਅਰਬਾਂ ਖਰਬਾਂ ਰੁਪਈਆ ਇਹਨਾਂ ਨੇ ਮੈਟਰੋ ਸਟੇਸ਼ਨਾਂ ਦੀ ਖਰਚ ਕਰ ਰੱਖਿਆ ਯਾਰ। ਐਨੀ ਇਹਨਾਂ ਦੀ ਇਕਨੋਮੀ ਸਟਰੋਂਗ ਹੋਈ ਪਈ ਆ ਵੀ ਇਹਨਾਂ ਨੂੰ ਥਾਂ ਮਿਲਣੀ ਚਾਹੀਦੀ ਆ, ਲੈਂਡ ਮਿਲਣੀ ਚਾਹੀਦੀ ਆ, ਉੱਥੇ ਕੋਈ ਨਾ ਕੋਈ ਸਟਰਕਚਰ, ਕੋਈ ਨਾ ਕੋਈ ਬਿਲਡਿੰਗ ਖੜੀ ਕਰ ਦਿੰਦੇ ਨੇ। ਤੇ ਸੈਂਜਨ ਦੇ ਵਿੱਚ ਬਹੁਤ ਐਸੀਆਂ ਥਾਵਾਂ ਨੇ ਜਿੱਥੇ ਐ ਪਤਾ ਨਹੀਂ ਹਜ਼ਾਰਾਂ ਹਜ਼ਾਰਾਂ ਫੁੱਟਾਂ ਦੀਆਂ ਬਿਲਡਿੰਗਾਂ ਹਜੇ ਹੋਰ ਤਿਆਰ ਹੋ ਰਹੀਆਂ ਨੇ। ਤੇ ਐਡਾ ਮਤਲਬ ਸ਼ੈਂਜਨ ਤਕੜਾ ਸ਼ਹਿਰ ਆ ਜੀ, ਬਹੁਤ ਜ਼ਿਆਦਾ ਇਹਦੀ ਗੱਲਬਾਤ ਆ। ਤੁਸੀਂ ਕਦੇ ਆਪ ਇੱਥੇ ਆਉਂਗੇ ਨਾ, ਤੁਹਾਨੂੰ ਫੇਰ ਪਤਾ ਲੱਗੂਗਾ। ਇਹ ਕੈਮਰੇ ਦੇ ਵਿੱਚ ਵੀ ਮੈਂ ਤੁਹਾਨੂੰ ਉਹਨਾਂ ਘੁੰਮ ਕੇ ਦਿਖਾ ਨਹੀਂ ਸਕਦਾ, ਕਿਉਂਕਿ ਜੇ ਮੈਂ ਸ਼ੈਂਜਨ ਘੁੰਮਣ ਲੱਗ ਜਾਂ ਤਾਂ ਮੇਰਾ ਇਕੱਲਾ ਇੱਥੇ ਹੀ ਮਹੀਨਾ ਲੱਗ ਜੂਗਾ ਵੀ ਇੰਨਾ ਕੁਛ ਆ ਦੇਖਣ ਵਾਸਤੇ। ਮੈਟਰੋ ਸਿਸਟਮ ਤਾਂ ਆਪਣੇ ਇੰਡੀਆ 'ਚ ਵੀ ਹੈਗਾ, ਪਰ ਮੈਟਰੋ ਦੇ ਮੈਟਰੋ ਦੇ ਉੱਤੇ ਪੈਸਾ ਲੱਗਣ ਦੀ ਬਜਾਏ ਉਹਨਾਂ ਨੇ ਬਿਲਡਿੰਗਾਂ ਦੇ ਉੱਤੇ ਵੀ ਪੈਸੇ ਲਾ ਰੱਖੇ ਨੇ ਚਾਈਨਾ ਵਾਲਿਆਂ ਨੇ। ਲੈ ਦੇਖੋ ਬਈ, ਚੰਗੇ ਭਲੇ ਬੰਦੇ ਦਾ ਇੱਥੇ ਖੜ ਕੇ ਜੀ ਕਰ ਜਾਂਦਾ, ਜੇ ਕਿਤੇ ਨਹੀਂ ਵੀ ਉਤਰਨਾ ਹੋਵੇ ਨਾ, ਹੋਰ ਬੰਦਾ ਇੱਥੇ ਹੀ ਉਤਰ ਜਾਂਦਾ ਵੀ ਚਾਰ ਫੋਟੋਆਂ ਖਿਚਾ ਕੇ ਜਾ ਵੜਾਂਗੇ। ਲੈ ਕਿੱਡਾ ਸੋਹਣਾ ਮਾਹੌਲ ਬਣ ਰਿਹਾ, ਕਿੱਡੀ ਸੋਹਣੀ ਵੀਡੀਓ ਆ ਰਹੀ ਆ। ਸੋ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ। ਮੈਟਰੋ ਤੁਹਾਨੂੰ ਦਿਖਾਈਆਂ ਨੇ ਆਪਾਂ ਸ਼ੈਂਜਨ ਦੀਆਂ, ਐਡਵਾਂਸ ਸਿਸਟਮ ਸੀ ਜਿਹੜਾ ਐਡਵਾਂਸ। ਤੇ ਇੱਥੋਂ ਇਹ ਆਈਡੀਆ ਹੁੰਦਾ ਵੀ ਬਹੁਤ ਪੈਸਾ, ਬਹੁਤ ਪੈਸਾ ਇਹਨਾਂ ਕੋਲ। ਲਓ ਜੀ, ਮੈਂ ਵੀ ਇਹਨਾਂ ਵਾਲੀ ਕੈਟਾਗਰੀ ਦੇ ਵਿੱਚ ਹੀ ਆ ਗਿਆ ਹੁਣ। ਮੈਂ ਤਾਂ ਆਪ ਆਪਦਾ ਫੋਨ ਹੀ ਸਕੈਨ ਕਰਨ ਲੱਗ ਗਿਆ। ਤੁਸੀਂ ਇਹ ਦੇਖੋ, ਜਿਹੜੇ ਫੋਨ ਸਕੈਨ ਦੇ ਵਿੱਚੋਂ ਮੇਰੇ ਪੈਸੇ ਕੱਟੇ ਜਾਂਦੇ ਨੇ ਨਾ, ਇਹ ਇੰਡੀਆ ਵਾਲੇ ਖਾਤੇ ਖਾਤੇ ਵਿੱਚੋਂ ਪੈਸੇ ਕੱਟੇ ਜਾਂਦੇ ਨੇ, ਇੰਡੀਆ ਦੇ ਖਾਤੇ ਚੋਂ, ਬਿਨਾਂ ਕਿਸੇ ਫੋਰੈਕਸ ਚਾਰਜ ਤੋਂ, ਮਤਲਬ ਐਕਸਟਰਾ ਪੈਸਾ ਕੋਈ ਨਹੀਂ ਲੱਗਦਾ। ਸਿੱਧਾ ਜਿਵੇਂ ਮੈਂ ਗੂਗਲ ਪੇ ਚਲਾ ਰਿਹਾ ਨਾ, ਉਵੇਂ ਇਹਨਾਂ ਦਾ ਅਲੀ ਪੇ ਹੋ ਗਿਆ ਕੰਮ। ਓਏ ਹੋਏ, ਸੜਕ ਦਾ ਮੈਂ ਠੰਡ 'ਚ ਫਿਰੀ ਜਾਂਦਾ, ਹੁਣ ਧੁੱਪ ਦੇਖਣ ਨੂੰ ਮਿਲੀ ਆ। ਇਹ ਵੀ ਗੱਲ ਇੱਕ ਵਧੀਆ ਗੱਲ ਆ ਇਹ ਵੀ ਮੈਂ ਇਹਨਾਂ ਦੀ ਐਪਲੀਕੇਸ਼ਨ ਯੂਜ਼ ਕਰ ਰਿਹਾ, ਖਾਤਾ ਮੇਰਾ ਇੰਡੀਆ ਦਾ, ਬਾਹਰਲੇ ਦੇਸ਼ ਦੇ ਵਿੱਚ ਮੈਂ ਪੈਸੇ ਲੋਕਾਂ ਨੂੰ ਪੇ ਕਰ ਰਿਹਾ ਤੇ ਉਹਦਾ ਕੋਈ ਮੈਨੂੰ ਐਕਸਟਰਾ ਪੈਸਾ ਨਹੀਂ ਦੇਣਾ ਪੈ ਰਿਹਾ। ਨਹੀਂ ਜੇ ਮੈਂ ਏ ਟੀ ਐਮ 'ਚੋਂ ਪੈਸੇ ਕਢਾਵਾਂ, ਉੱਥੇ ਮੇਰੇ ਚਾਰਜ ਲੱਗਣਗੇ, ਠੀਕ ਆ। ਮੈਂ ਡਾਲਰ ਚੇਂਜ ਕਰਾਉਂਗਾ, ਉੱਥੇ ਮੈਨੂੰ ਰੇਟ ਓਨਾ ਨਹੀਂ ਮਿਲਣਾ ਜਿੰਨਾ ਮੈਨੂੰ ਚਾਹੀਦਾ। ਤੇ ਇੱਥੇ ਤੁਸੀਂ ਦੇਖੋ ਵੀ ਇਹਨਾਂ ਦੀ ਐਪਲੀਕੇਸ਼ਨ ਵਰਤ ਰਿਹਾ ਮੈਂ ਗੂਗਲ ਪੇ ਵਾਂਗੂ ਯਾਰ, ਜਿਵੇਂ ਆਪਾਂ ਇੰਡੀਆ ਦੇ ਗੂਗਲ ਪੇ ਚਲਾਉਣੇ ਆ ਨਾ, ਉਹ ਵਾਲਾ ਹਿਸਾਬ ਕਿਤਾਬ ਹੋਇਆ ਪਿਆ। ਮੈਨੂੰ ਇੱਥੇ ਪੈਸੇ ਇਹ ਆਰ ਐਮ ਬੀ ਚ ਕੱਟਦੇ ਨੇ ਤੇ ਮੈਨੂੰ ਇੰਡੀਆ ਵਾਲੇ ਪੈਸਿਆਂ ਦਾ ਮੈਸੇਜ ਆ ਜਾਂਦਾ। ਜੇ ਮੈਂ ਗੁਣਾ ਭਾਗ ਕਰਕੇ ਦੇਖਾਂ ਤਾਂ ਉਹ ਪੈਸੇ ਸਹੀ ਬਣਦੇ ਨੇ, ਕੋਈ ਵੀ ਐਕਸਟਰਾ ਚਾਰਜ ਨਹੀਂ ਲੱਗਦਾ। ਕਮਾਲ ਗੱਲਬਾਤ ਆ ਯਾਰ ਪੂਰੀ, ਇਹਨਾਂ ਨੇ ਮਤਲਬ ਵੀ ਫੈਸਿਲਿਟੀ ਵੀ ਪੂਰੀ ਦੇ ਰੱਖੀ ਆ। ਦੇਖਦੇ ਹੋ ਫਿਰ ਹੱਬ ਮੇਰੇ ਪਿਛਲੇ ਪਾਸੇ ਬਿਲਡਿੰਗਾਂ ਦਾ, ਆਓ ਦੇਖੋ ਲੈ, ਆਸਮਾਨ ਨੂੰ ਲੱਗੀਆਂ ਪਈਆਂ ਨੇ, ਜਿੱਧਰਲੇ ਮਰਜ਼ੀ ਤੁਸੀਂ ਨਿਗਾਹ ਮਾਰੋ।
ਲੋ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਾਂਗੇ ਤੇ ਤੁਸੀਂ ਦੇਖਿਓ ਟੈਕਨੋਲੋਜੀ ਸ਼ੈਂਜਨ ਦੀ, ਪੰਜ ਚਾਰ ਦਿਨ ਹੋਰ ਦੇਖਿਓ। ਉਦੋਂ ਬਾਅਦ ਤੁਹਾਨੂੰ ਆਪਾਂ ਫਿਰ ਸਬਰ ਕਰੋ, ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ। ਮੈਨੂੰ ਪਤਾ ਤੁਸੀਂ ਵੀ ਟੈਕਨੋਲੋਜੀ ਦੇਖ ਦੇਖ ਥੱਕ ਗਏ ਹੋਵੋਗੇ, ਪਰ ਇੱਥੇ ਮੇਰਾ ਚਿੱਤ ਲੱਗਿਆ ਹੋਇਆ ਪੂਰਾ, ਕਿਉਂਕਿ ਮੈਨੂੰ ਇਹ ਟੈਕਨੋਲੋਜੀ ਬਹੁਤ ਪਸੰਦ ਆ ਰਹੀ ਹੈ ਇਹਨਾਂ ਵਾਲੀ। ਸੋ ਪੰਜ ਚਾਰ ਦਿਨ ਹੋਰ ਵੇਟ ਕਰੋ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਜਾ ਕੇ ਪਹਿਲਾਂ ਕੁਝ ਖਾ ਪੀ ਲਈਏ, ਭੁੱਖੇ ਭਾਣੇ ਸਵੇਰੇ ਸੱਤ ਵਜੇ ਦੇ ਤੁਰੇ ਹੋਏ ਆ ਜੀ।